ਤੁਸੀਂ ਵੇਖ ਡੇਲੀ public time news ਨਾਲ ਪੰਜਾਬ ਵਾਲੀ ਨਿਊਜ਼ ਚੈਨਲ ਤੇ ਭੰਡਾਰੀ ਪੁਲ ਤੇ ਪਹੁੰਚ ਚੁੱਕੇ ਨੇ। ਤਿਰੰਗਾ ਸ਼ੋਭਾ ਯਾਤਰਾ ਜੋ ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਵੱਲੋਂ ਕੱਢੀ ਜਾ ਰਹੀ ਹੈ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ ਵਾਲਮੀਕ ਤੀਰਥ ਅੰਮ੍ਰਿਤਸਰ ਵੱਲੋਂ ਭਾਰਤ ਦੇਸ਼ ਅਤੇ ਇੰਡੀਅਨ ਆਰਮੀ ਸਭਨ ਜੀ ਦੀ ਦੇ ਲੈ ਤਸਵੀਰਾਂ ਭੰਡਾਰੀ ਪੁਲ ਅੰਮ੍ਰਿਤਸਰ ਤੋਂ ਦਿਖਾ ਰਹੇ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਦੇ ਉੱਤੇ ਆ ਕੇ ਜਿਹੜਾ ਆ ਸਮਾਪਤ ਤਿਰੰਗਾ ਯਾਤਰਾ ਦਾ ਜਿਹੜਾ ਇੱਕ ਮਕਸਦ ਸੀ ਕਿ ਸਾਡੀ ਆਰਮੀ ਅਤੇ ਸਾਡੇ ਦੇਸ਼ ਨੂੰ ਸਲੂਟ ਕਰਨਾ ਹੈ, ਪ੍ਰਾਊਡ ਕਰਦੇ ਹਾਂ ਅਸੀਂ ਆਪਣੀ ਇੰਡੀਅਨ ਆਰਮੀ ਤੇ, ਕਿਉਂਕਿ ਉਹਨਾਂ ਵੱਲੋਂ ਜੋ ਮਿਸ਼ਨ ਸੰਧੂਰ ਦੇ ਮਾਧਿਅਮ ਨਾਲ ਭਰਾਵਾ ਇੰਨਾ ਕਾਹਲਾ ਪੈ ਗਿਆ। ਇਹ ਵਾਕਿਆ ਸ਼ਲਾਘਾਯੋਗ ਹੈ। ਇਸ ਕਰਕੇ ਅੱਜ ਗਿਆਨਨਾਥ ਵਾਲਮੀਕੀ ਧਰਮ ਸਮਾਜ ਵੱਲੋਂ ਅੰਤਰਰਾਸ਼ਟਰੀ ਮਾਨਵ ਅਧਿਕਾਰ ਅਤੇ ਹੋਰ ਵੱਖ-ਵੱਖ ਜਥੇਬੰਦੀਆਂ, ਸੰਤ ਮਹਾਂਪੁਰਸ਼ ਅਤੇ ਉਹਨਾਂ ਵੱਲੋਂ ਜਿਹੜਾ ਇਸ ਯਾਤਰਾ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਤੇ ਰਾਜਨੀਤਿਕ ਧਿਰਾਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ। ਮੈਂ ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਰਦਾ। ਇੱਥੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮਾਨਨੀय ਨਰਿੰਦਰ ਮੋਦੀ ਜੀ ਵੱਲੋਂ ਜੋ ਇਹ ਪਾਕਿਸਤਾਨ ਨੂੰ ਸਬਕ ਸਿਖਾਇਆ ਗਿਆ ਹੈ, ਉਸ ਤੇ ਹੀ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ, ਇੰਡੀਅਨ ਆਰਮੀ ਨੂੰ ਤੇ ਦੇਸ਼ ਨੂੰ ਸਲੂਟ ਕਰਦੇ ਹਾਂ, ਕਿਉਂਕਿ ਉਹਨਾਂ ਦੇ ਸਨਮਾਨ ਦੇ ਵਿੱਚ ਇਹ ਜਿਹੜੀ ਯਾਤਰਾ ਕੱਢੀ ਗਈ ਸੀ।
ਹਾਂਜੀ ਪ੍ਰਧਾਨ ਜੀ, ਸ਼ੁਭ ਨਾਮ ਤੇ ਅੱਜ ਦਾ ਜਿਹੜਾ ਸ਼ੋਭਾ ਯਾਤਰਾ ਕੱਢੀ ਗਈ ਇਹਦੇ ਬਾਰੇ।
ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ, ਭਗਵਾਨ ਵਾਲਮੀਕੀ ਮਜਲਿਸ ਧਰਮ ਸਮਾਜ ਤੋਂ ਮੁੱਖ ਸੇਵਾਦਾਰ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ। ਸਾਡੇ ਕੌਮ ਦੇ ਸੰਤ ਸੰਤ ਨਛੱਤਰਨਾਥ, ਸਮੁੱਚੀ ਵਾਲਮੀਕੀ ਭਾਈਚਾਰੇ ਨੇ ਪਹਿਲੀ ਵਾਰ ਮਾਨਯੋਗ ਪੀਐਮ ਮੋਦੀ ਦੇ ਦਿੱਤੇ ਉਪਰਾਲੇ ਦੇ ਸਾਡੇ ਬੜੀ ਸਤਿਕਾਰਯੋਗ ਆਰਮੀ ਦਾ ਸ਼ੋਭਾ ਯਾਤਰਾ ਕੱਢ ਕੇ ਮਾਣ ਵਧਾਇਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਾਲਮੀਕੀ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਜਿਨ੍ਹਾਂ ਨੇ ਸਾਡੇ ਸ਼ੋਭਾ ਯਾਤਰਾ ਦੇ ਉੱਤੇ ਪ੍ਰਸ਼ਾਸਨ ਵੱਲੋਂ ਡਿਊਟੀਆਂ ਲਾਈਆਂ, ਉਹਨਾਂ ਵੱਲੋਂ ਡਿਊਟੀਆਂ ਤਨ ਮਨ ਧਨ ਨਾਲ ਨਿਭਾਈਆਂ ਔਰ ਧੰਨਵਾਦ ਕਰਦੇ ਹਾਂ ਮਾਨਯੋਗ ਡੀਸੀ ਸਾਹਿਬਾਨ ਦਾ, ਜਿਹਨਾਂ ਨੇ ਦਿੱਤੀ ਸਾਡੀ ਪੁਕਾਰ ਸੁਣੀ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਆਰਮੀ ਤੇ ਮਾਨਯੋਗ ਮੋਦੀ ਦਾ ਧੰਨਵਾਦ ਕਰਦੇ ਹਾਂ। ਅਗਰ ਵਿਰੋਧੀ ਦੇਸ਼ ਗਾਂਹ ਗਲਤੀ ਕਰੇਗਾ, ਬਖਸ਼ਿਆ ਨਹੀਂ ਜਾਵੇਗਾ।
ਇੱਟ ਦਾ ਜਵਾਬ ਪੱਥਰ ਦੇਗਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਜਿੱਤੇ ਅੱਜ ਦਾ ਜਿਹੜਾ ਸ਼ੋਭਾ ਯਾਤਰਾ?
ਅੱਜ ਦੀ ਸ਼ੋਭਾ ਯਾਤਰਾ ਮੋਦੀ ਜੀ ਤੇ ਆਪਣੀ ਆਰਮੀ ਨੂੰ ਸਮਰਪਿਤ ਕਰਦੇ ਹਾਂ। ਮੋਦੀ ਜੀ ਨੇ ਸ਼ਲਾਘਾਯੋਗ ਕੰਮ ਕੀਤਾ ਹੈ ਤੇ ਸਾਡੀ ਆਰਮੀ ਨੇ ਬਹੁਤ ਪੁਰਜੋਰ ਦੇ ਨਾਲ ਕੀਤਾ। ਅਸੀਂ ਕਮਿਸ਼ਨਰ ਸਾਹਿਬ, ਪੰਜਾਬ ਪੁਲਿਸ ਤੇ ਬਾਕੀ ਸਾਰੇ ਜਿੰਨੇ ਸਾਡੀ ਸੰਸਥਾ ਦੇ ਮਾਲਕ ਆ ਹਿਊਮਨ ਰਾਈਟ ਦੇ, ਮੈਂ ਪੰਜਾਬ ਪ੍ਰਧਾਨ ਹਾਂ ਉਹਨਾਂ ਦੀ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ।
ਜੋ ਸਾਡੇ ਫੈਕਲਟੀ ਸੀ, ਜਿਹੜੇ ਮਾਨਯੋਗ ਆ, ਸਾਡੀਆਂ ਲੇਡੀਜ਼ ਆ, ਜਿਹੜੇ ਭਾਰਤ ਦੇ ਮਾਣ ਨੂੰ ਵਧਾਇਆ ਨਾਰੀ ਸ਼ਕਤੀ ਨੇ, ਇਹਦੇ ਬਾਰੇ ਕੀ ਕਹਿਣਾ?
ਨਾਰੀ ਸ਼ਕਤੀ ਬਹੁਤ ਵਧੀਆ ਆ। ਅੱਜ ਰੈਲੀ ਦੇ ਵਿੱਚ ਜਿੰਨਾ ਨਾਰੀ ਸ਼ਕਤੀ ਨੇ ਸਹਿਯੋਗ ਦਿੱਤਾ ਹੈ ਨਾ, ਉਹਨਾਂ ਸਭ ਦਾ ਹੀ ਆ, ਪਰ ਨਾਰੀ ਸ਼ਕਤੀ ਦਾ ਜ਼ਿਆਦਾ ਹੈ। ਉਹ ਆਪਣਾ ਟਾਈਮ ਕੱਢ ਕੇ, ਆਪਣੀ ਦਿਹਾੜੀ ਕੱਢ ਕੇ ਸਾਡੇ ਨਾਲ ਆਈਆਂ ਆ। ਉਹ ਕੁੜੀਆਂ ਉੱਧਰ ਆ, ਨਹੀਂ ਤੇ ਮੈਂ ਉਹਨਾਂ ਨੂੰ ਬੁਲਾਉਂਦੀ ਤੇ ਮੈਂ ਜ਼ਰੂਰ ਉਹਨਾਂ ਨੂੰ ਆਪਣੇ ਨਾਲ।
ਜੇ ਨਾਰੀ ਨਾ ਹੋਤੀ तो ना राजनीति ਜਾਂ ਹਮ ਨਾ ਹੋਤੇ।
ਕੁਛ ਨਹੀਂ ਹੋਤਾ, ਕੁਛ ਨਹੀਂ ਹੋਤਾ। ਸਟਰੋਂਗ ਨਾਰੀ ਚਾਹੀਦੀ ਹੈ। ਨਾਰਾ ਜੈ ਭਾਰਤ ਮਾਤਾ ਕੀ ਜੈ, ਜੈ ਭੀਮ ਜੈ, ਜੈ ਹਿੰਦੁਸਤਾਨ ਜੈ, ਜੈ ਭਾਰਤ ਜੈ।
ਤੇ ਤਿਰੰਗੇ ਦੀ ਸ਼ੋਭਾ ਯਾਤਰਾ ਜੋ ਆਰਮੀ ਵੱਲੋਂ ਉਹਨਾਂ ਕਾਰਜਕਾਰੀ ਕਰ ਰਹੇ ਆ।
ਇਹ ਸਾਊਂਡ ਵਾਲੇ ਨੂੰ ਵੀਰ ਨੂੰ ਬੇਨਤੀ, ਚੌਕ ਤੋਂ ਥੋੜੀ ਜਿਹੀ ਅੱਗੇ ਕਰਕੇ ਗੱਡੀ ਜਿਹੜੀ ਖੜਾ ਦਿਓ। ਇੱਥੇ ਜਿਹੜੀ ਆ ਹੈਲੋ ਹੈਲੋ, ਹਾਂਜੀ, ਇੱਥੇ ਜਿਹੜੀਆਂ ਗੱਡੀਆਂ ਆ ਰੋਕ ਦਿਓ।
ਅੱਗੇ ਪੈਦਲ ਹੈਗਾ ਇਹ ਕੰਮ।
ਭਾਰਤ ਮਾਤਾ ਕੀ! ਇੰਡੀਅਨ ਆਰਮੀ, ਇੰਡੀਅਨ ਆਰਮੀ, ਇੰਡੀਅਨ ਆਰਮੀ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭਾਰਤ।
ਇੰਡੀਅਨ ਆਰਮੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੋ ਬੋਲੇ ਸੋ ਨਿਰਭੈ। ਮਹਾਰਾਜ ਕੀ ਜੈ। ਕਰਾਓ ਥੋੜੀ ਪਿੱਛੇ ਕਰ ਬੇਟਾ, ਥੋੜੀ ਪਿੱਛੇ। Indian army, ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਸੋ ਜਿਸ ਤਰ੍ਹਾਂ ਆਪ ਸਮੁੱਚੀ ਸਾਧ ਸੰਗਤ ਨੂੰ ਪਤਾ ਹੈ ਕਿ ਪਾਕਿਸਤਾਨ ਜਿਸ ਦੇ ਵੱਲੋਂ ਸਾਡੇ ਨੇ ਨਿਰਦੋਸ਼ ਲੋਕਾਂ ਦੇ ਉੱਤੇ ਹਮਲਾ ਕੀਤਾ ਗਿਆ, ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਮਿਸ਼ਨ ਸੰਧੂਰ ਦੇ ਮਾਧਿਅਮ ਨਾਲ ਪਾਕਿਸਤਾਨ ਦੀ ਹੱਦ ਦੇ ਵਿੱਚ ਜਾ ਕੇ ਦੁਸ਼ਮਣਾਂ ਨੂੰ ਢੇਰ ਕਰਕੇ ਸਾਡੀ ਇੰਡੀਅਨ ਆਰਮੀ ਨੇ ਜਿੱਥੇ ਦੇਸ਼ ਦਾ ਮਾਣ ਸਨਮਾਨ ਵਧਾਇਆ ਹੈ, ਅਸੀਂ ਉਸੇ ਅੱਜ ਤਿਰੰਗਾ ਯਾਤਰਾ ਕਰਕੇ ਆਪਣੀ ਇੰਡੀਅਨ ਆਰਮੀ ਅਤੇ ਆਪਣੇ ਦੇਸ਼ ਦੇ ਸਨਮਾਨ ਲਈ ਜਿਹੜੀ ਆ ਅੱਜ ਯਾਤਰਾ ਕੀਤੀ ਹੈ।